पुरोहितं यज्ञस्य देवमृत्विजं होतारं रत्नधातमम्। ॐ सा नः पितेव सूनवे अग्ने सुपायनो भव स च स्वानः स्वस्तये। ॐ स्वस्ति नो मिमीतामश्विना भगः स्वस्ति देव्यादितिनर्वणः स्वस्ति पूषा असुरो दधातु न मृगाय मन्द्यं यूया पाता स्वस्ति भी सदा नः। ॐ येभ्यो माता मधुमत्पिन्वते पयः पीयूषं द्योतिरिर्दिवर्हा उक्तशुष्मान् वृषभरान् स्वप्नसस्तम् आदित्यम् अनुमदः स्वस्तये। ॐ नृचक्षसो अनिमिषन्तो अर्हणां बृहते वासो अमृतत्वमानशुः ज्योतिरथा अहिमाय अनागसो दिवो मर्षमाणम्।
ਸਰ, ਸਾਹਮਣੇ ਆ ਜਾਓ ਪਲੀਜ਼।
ਸ਼੍ਰੀ ਪਰਮਜੀਤ ਜੀ ਨੂੰ ਬੇਨਤੀ ਕੀਤੀ ਹੈ ਕਿ ਥੱਲੋਂ ਡਾਕਟਰ ਸਾਹਿਬਾਨ ਨੂੰ ਸਾਰਿਆਂ ਨੂੰ।
ਸਰ, ਇੱਧਰ ਦੇਖਿਓ ਜੀ।
ॐ भूर्भुवः स्वद्यौरिव भूर्णः पृथिवी वरुणः तस्यासि पृथिवी।
ਸਾਰੇ।
ਥੋੜੀ ਬਹੁਤ ਅਲਾਟ ਕਰਵਾ ਦਿਓ ਤੇ ਭਵਨ, ਅਸੀਂ ਭਵਨ ਜਿਹੜਾ ਹੈ ਉਹ ਜੁਆਇੰਟ ਟੂ ਅਗਰਵਾਲ ਸਭਾ ਔਰ ਭੱਠਾ ਐਸੋਸੀਏਸ਼ਨ।
ਸਰ ਦਾ ਨਾਮ ਲਓ ਸਰ। ਸਾਡੇ ਇਸ ਸਭਾ ਦੇ ਐਸ ਡੀ ਕੁਮਾਰ ਸਭਾ ਜੀ ਦੇ ਪ੍ਰਾਂਗਣ ਦੇ ਵਿੱਚ ਅਸੀਂ ਅੱਜ ਇਹ ਆਪਣਾ ਆਯੋਜਨ ਕਰ ਰਹੇ ਹਾਂ। ਸ਼੍ਰੀ ਬਾਕਰ ਸਿੰਗਲਾ ਜੀ, ਉਹ ਵੀ ਉਚੇਚੇ ਤੌਰ ਤੇ ਪੰਚਕੂਲੇ ਤੋਂ ਹੀ ਆਏ ਹਨ। ਅਸੀਂ ਉਹਨਾਂ ਦਾ ਵੀ ਆਭਾਰ ਪ੍ਰਗਟ ਕਰਦੇ ਹਾਂ ਤੇ ਮੈਂ
ਮਾਨ ਸਾਹਿਬ, ਅੱਜ ਭੱਠਾ ਐਸੋਸੀਏਸ਼ਨ ਦੇ ਵੱਲੋਂ ਅੱਜ ਮੁੱਖ ਤੌਰ ਤੇ ਤੁਹਾਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਗਿਆ ਹੈ, ਕੁਝ ਮੰਗਾਂ ਵੀ ਲੈ ਕੇ ਚੱਲੇ ਨੇ, ਤਾਂ ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਮੰਗਾਂ ਤਾਂ ਬਾਅਦ ਦੀਆਂ ਨੇ, ਪਰ ਇਹ ਜਦ ਅੱਜ ਦਾ ਪ੍ਰੋਗਰਾਮ ਸੀ ਨਾ, ਇਹ ਭੱਠਾ ਐਸੋਸੀਏਸ਼ਨ ਪਟਿਆਲਾ ਤੇ ਭੱਠਾ ਐਸੋਸੀਏਸ਼ਨ ਪੰਜਾਬ ਦੇ ਸਹਿਯੋਗ ਦੇ ਨਾਲ ਤੇ ਨਾਲ ਅਗਰਵਾਲ ਸਮਾਜ, ਇਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਮੈਡੀਕਲ ਕੈਂਪ ਲਾਇਆ, ਵੱਡਾ ਮੈਡੀਕਲ ਕੈਂਪ ਲਾਇਆ। ਹਰ ਤਰ੍ਹਾਂ ਦੇ ਡਾਕਟਰ ਇੱਥੇ ਆਏ ਆ ਤੇ ਇੱਥੇ ਆਉਣ ਵਾਲੇ ਮਰੀਜ਼ਾਂ ਨੂੰ ਜਿੱਥੇ ਜਿਹੇ ਜਿਹੇ ਇਲਾਜ ਦੀ ਜ਼ਰੂਰਤ ਆ, ਹੁਣ ਸਵੇਰੇ ਵੀਹ ਪੇਸ਼ੈਂਟ ਜਿਹੇ ਆਏ ਨੇ ਜਿਨ੍ਹਾਂ ਦਾ ਆਪਰੇਸ਼ਨ ਹਸਪੀਟਲ ਦੇ ਵਿੱਚ ਹੋਣਾ ਸੀ, ਸੋ ਹਸਪੀਟਲ ਦੇ ਵਿੱਚ ਭੇਜਿਆ ਉਹਨੂੰ, ਉੱਥੇ ਪੂਰਾ ਉਹਨਾਂ ਦਾ ਆਪਰੇਸ਼ਨ ਦਾ ਇਲਾਜ ਕੀਤਾ। ਸੋ ਇੱਥੇ ਜਿੰਨੇ ਮਰੀਜ਼ ਅੱਜ ਆਉਣਗੇ, ਸਾਰਿਆਂ ਨੂੰ ਫ੍ਰੀ ਦਵਾਈ ਔਰ ਇੱਕ ਮਹੀਨੇ ਦੀ ਦਵਾਈ ਇਹਨਾਂ ਦੇਣੀ ਹੈ।
ਫੋਲੋ।
ਜੋ ਵੀ ਕੋਈ ਟੈਸਟ ਹੋਣਗੇ, ਫਰਦਰ ਟੈਸਟ ਹੋਣਗੇ, ਉਹ ਵੀ ਇਹ ਕਰਾ ਕੇ ਦੇਣਗੇ। ਤੇ ਉਸ ਤੋਂ ਬਾਅਦ ਇਹਨੂੰ ਫੋਲੋ ਅਪ ਵੀ ਕਰਨਾ। ਇਹ ਨਹੀਂ ਵੀ ਅੱਜ ਹੀ ਛੱਡ ਦੇਣਾ ਇੱਥੇ, ਉਦੋਂ ਬਾਅਦ ਵੀ ਪੇਸ਼ੈਂਟ ਨੂੰ ਕੋਈ ਵੀ ਲੋੜ ਹੈ ਤਾਂ ਉਹ ਵੀ ਇਹ ਪੂਰੀ ਕਰਨਗੇ। ਸੋ ਮੈਂ ਸਮਝਦਾ ਕਿ ਲੋੜਵੰਦ ਦੀ ਮਦਦ ਕਰਨਾ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਇਸ ਗੱਲ ਦੇ ਲਈ ਮੈਂ ਇਹਨਾਂ ਭੱਠਾ ਐਸੋਸੀਏਸ਼ਨ ਨੂੰ ਤੇ ਅਗਰਵਾਲ ਸਮਾਜ ਦੇ ਸਾਰੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਮਤਲਬ ਪੰਜਾਬ ਸਰਕਾਰ ਦੀ ਗੱਲ ਕਰੀਏ, ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤੀ ਹੈ ਮੁਹਿੰਮ, ਕਿਸ ਤਰੀਕੇ ਨਾਲ ਦੇਖਦੇ ਹੋ? ਲਗਾਤਾਰ ਹੁਣ ਮੁਸਤੈਦ ਨੇ, ਕਾਰਵਾਈਆਂ ਚੱਲ ਰਹੀਆਂ, ਲੱਗਦਾ ਪੰਜਾਬ ਨਸ਼ਾ ਮੁਕਤ ਹੋ ਸਕਦਾ ਇਸ ਚੀਜ਼ ਨਾਲ?
ਲੱਗ ਸਕਦਾ ਨਹੀਂ, ਇਹ ਨਸ਼ਾ ਮੁਕਤ ਹੋਏਗਾ। ਜਦੋਂ ਯੁੱਧ ਹੀ ਕਰ ਲਿਆ, ਯੁੱਧ ਦੇ ਵਿੱਚ ਤਾਂ ਜਾਂ ਆਰ ਹੁੰਦਾ ਜਾਂ ਪਾਰ ਹੁੰਦਾ। ਹੁਣ ਅਸੀਂ ਤੇ ਸਪਸ਼ਟ ਕਹਿਤਾ, ਯੁੱਧ ਨਸ਼ਿਆਂ ਵਿਰੁੱਧ, ਬਿਲਕੁਲ ਇਹ ਨਸ਼ੇ ਦਾ ਖਾਤਮਾ ਕਰਨਾ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਓਪਨ ਕਿਹਾ ਕਿ ਜਾਂ ਤਾਂ ਨਸ਼ੇ ਦਾ ਕਾਰੋਬਾਰ ਛੱਡ ਦਿਓ ਜਾਂ ਤੇ ਜਾਂ ਫਿਰ ਪੰਜਾਬ ਛੱਡ ਦਿਓ। ਐਦੂੰ ਘੱਟ ਕੋਈ ਸਮਝੌਤਾ ਨਹੀਂ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
ਪ੍ਰਾਪਰਟੀਆਂ ਡੈਮੇਜ ਕੀਤੀਆਂ ਜਾ ਰਹੀਆਂ, ਇਸ ਚੀਜ਼ ਦੇ ਨਾਲ ਕਿੰਨਾ ਕੁ ਪ੍ਰਭਾਵ ਲੱਗਦਾ ਸਾਨੂੰ?
ਦੇਖੋ, ਜਿਹੜੇ ਇੱਕ ਸਮਗਲਰ ਨੇ ਜਿਹੜਾ ਨਸ਼ੇ ਦੇ ਰਾਹੀਂ ਲੋਕਾਂ ਨੂੰ ਬਰਬਾਦ ਕਰਨ ਦੇ ਲੱਗੇ ਆ, ਤੇ ਉਹ ਨਸ਼ੇ ਦੇ ਪੈਸਿਆਂ ਨਾਲ ਜੇ ਆਪਦੇ ਆਰਾਮ ਦੇ ਲਈ ਕੋਈ ਇਸ ਤਰ੍ਹਾਂ ਦੀ ਬਿਲਡਿੰਗ ਬਣਾਉਂਦੇ ਆ, ਤਾਂ ਮੈਂ ਸਮਝਦਾ ਉਹਨਾਂ ਨੂੰ ਰਹਿਣ ਦੇ ਲਈ ਉਹਨਾਂ ਦਾ ਕੋਈ ਅਧਿਕਾਰ ਹੀ ਨਹੀਂ ਹੈਗਾ। ਸੋ ਇਹ ਬਹੁਤ ਵਧੀਆ ਫੈਸਲਾ ਹੈ। ਅਸੀਂ
ਆਪੋਜੀਸ਼ਨ ਕਹਿੰਦੇ ਆਪੋਜੀਸ਼ਨ ਕਹਿੰਦੇ ਵੀ ਦਿੱਲੀ ਦੀ ਹਾਰ ਤੋਂ ਬਾਅਦ ਲਗਾਤਾਰ ਹੁਣ ਪੰਜਾਬ ਦੇ ਵਿੱਚ ਐਕਟਿਵ ਹੋਣਾ ਸ਼ੁਰੂ ਹੋਏ ਨੇ। ਲੱਗਦਾ ਵੀ ਉਸ ਤੋਂ ਪਹਿਲਾਂ ਵੀ ਸਮਾਂ ਸੀਗਾ ਕਿ ਆਪਾਂ ਨੂੰ ਐਕਟਿਵ ਹੋਣਾ ਚਾਹੀਦਾ ਸੀ, ਤਕਰੀਬਨ ਤਿੰਨ ਸਾਲ ਬੀਤ ਚੁੱਕੇ ਨੇ ਇਸ ਚੀਜ਼ ਨੂੰ।
ਆਪੋਜੀਸ਼ਨ ਕੀ ਕਹਿੰਦੇ, ਇਸ ਦੀ ਸਾਨੂੰ ਕੋਈ ਚਿੰਤਾ ਨਹੀਂ। ਆਪੋਜੀਸ਼ਨ ਕੋਈ ਲੌਜਿਕ ਦੀ ਗੱਲ ਕਰੇ, ਸਾਰਥਕ ਗੱਲ ਕਰੇ, ਅਸੀਂ ਆਪੋਜੀਸ਼ਨ ਦੇ ਨਾਲ ਲੈ ਕੇ ਚੱਲਣ ਨੂੰ ਤਿਆਰ ਹਾਂ। ਪਰ ਜੇ ਉਹੀ ਨੁਕਤਾਚੀਨੀ ਕਰੀ ਜਾਣ, ਅਸੀਂ ਪਹਿਲਾਂ ਕੀ ਨਹੀਂ ਕੁਝ ਕੀਤਾ? ਪਹਿਲਾਂ ਬਥੇਰਾ ਕੁਝ ਕੀਤਾ। ਜਿਸ ਸਮੇਂ ਜਿਹੜੇ ਸਟੈਪ ਲੈਣ ਦੀ ਲੋੜ ਪਈ, ਅਸੀਂ ਹੁਣ ਲੈ ਰਹੇ ਹਾਂ। ਸੋ ਇਸ ਕਰਕੇ ਵਿਰੋਧੀ ਧਿਰ ਦਾ ਤਾਂ ਕੋਈ ਮਕਸਦ ਨਹੀਂ। ਅਸੀਂ ਜੋ ਕਰ ਰਹੇ ਹਾਂ, ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ, ਪੰਜ ਸਾਲ ਦੇ ਲਈ ਸਾਡੇ 'ਚ ਆਪਣਾ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰ ਰਹੇ ਹਾਂ ਤੇ ਹਰ ਆਸ ਤੇ ਅਸੀਂ ਲੋਕਾਂ ਦੀ ਤੇ ਪੂਰਾ ਉਤਰ ਰਹੇ ਹਾਂ। ਇਸੇ ਕਰਕੇ ਤਿੰਨ ਸਾਲਾਂ ਦੇ ਵਿੱਚ ਲਗਾਤਾਰ ਲੋਕਾਂ ਦਾ ਵਿਸ਼ਵਾਸ ਸਾਡੇ ਵੱਲ ਵਧਿਆ। ਭਾਵੇਂ ਕਿਸੇ ਚੋਣਾਂ ਦੀ ਗੱਲ ਕਰ ਲਈਏ, ਆਹ ਲੇਟੈਸਟ ਚੋਣਾਂ ਹੋ ਕੇ ਹਟੀਆਂ ਨੇ, ਜਲੰਧਰ ਬਾਈ ਇਲੈਕਸ਼ਨ ਹੋਈ ਹੈ, ਚਾਰ ਹੋਰ ਬਾਈ ਇਲੈਕਸ਼ਨ ਹੋਈਆਂ ਨੇ, ਪੰਚਾਇਤਾਂ ਦੇ ਇਲੈਕਸ਼ਨ ਹੋਏ ਨੇ, ਨਗਰ ਪੰਚਾਇਤਾਂ ਦੇ ਹੋਈਆਂ ਨੇ, ਆ ਪਟਿਆਲੇ ਦੇ ਵਿੱਚ ਕਾਰਪੋਰੇਸ਼ਨ ਦੀ, ਸਾਰੇ ਪੰਜਾਬ ਦੇ ਵਿੱਚ ਹੋਈਆਂ ਨੇ। ਸੋ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਆ। ਅਸੀਂ
ਉਸ ਮਾਈਨਿੰਗ ਨੂੰ ਲੈ ਕੇ ਲਗਾਤਾਰ ਵੀਡੀਓਜ਼ ਪਾਈਆਂ ਜਾਂਦੀਆਂ ਕਿ ਮਾਈਨਿੰਗ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਲੀਗਲ ਮਾਈਨਿੰਗ ਲਗਾਤਾਰ ਚੱਲ ਰਹੀ ਹੈ। ਕੀ ਉਦੋਂ ਦੇ ਉੱਪਰ ਨੱਥ ਕੱਸੀ ਜਾਏ? ਕੋਈ ਸਮਾਂ ਵੀ ਥੋੜਾ, ਉਮੀਦ ਬਹੁਤ ਹੈ ਪੰਜਾਬ ਸਰਕਾਰ ਤੋਂ ਲੋਕਾਂ ਨੂੰ।
ਦੇਖੋ, ਅਸੀਂ ਪੂਰੀ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਤੇ ਲੱਥ ਨੱਥ ਪਾਈ ਹੈ। ਅਸੀਂ ਇਲੀਗਲ ਮਾਈਨਿੰਗ ਨੂੰ ਰੋਕਣ ਦੇ ਲਈ ਆਈਆਈਟੀ ਰੋਪੜ ਦੇ ਨਾਲ ਇੱਕ ਵੱਡਾ ਸਮਝੌਤਾ ਕੀਤਾ। ਉੱਥੇ ਸਾਨੂੰ ਹਰ ਕਦਮ ਦੀ ਖਬਰ ਕਿ ਦਰਿਆ ਦੇ ਵਿੱਚ ਕਿੰਨਾ ਰੇਤਾ ਆ ਗਿਆ, ਪ੍ਰੀ ਮੌਨਸੂਨ, ਪੋਸਟ ਮੌਨਸੂਨ, ਉਹ ਸਾਰਾ ਸਾਨੂੰ ਉਹਦਾ ਡਾਟਾ ਮਿਲੇਗਾ। ਈਵਨ ਕਿ ਜੇ ਦਰਿਆ ਦੇ ਵਿੱਚ ਜਿਵੇਂ ਡੈਮ ਵੀ ਨੇ ਸਾਡੇ, ਉੱਥੇ ਕਿੰਨਾ ਮਾਲ ਨੀਚੇ ਪਿਆ। ਜੇ ਸਾਡੇ ਆਫੀਸਰ ਸਾਹਿਬਾਨ ਕਿਸ਼ਤੀ ਦੇ ਵਿੱਚ ਵੀ ਜਾਣਗੇ ਤਾਂ ਹਰ ਵੀਹ ਮੀਟਰ ਤੇ ਪਤਾ ਲੱਗੇਗਾ ਇੱਥੇ ਇੰਨਾ ਰੇਤਾ, ਇੰਨੀ ਗ੍ਰੈਵਲ ਹੈ। ਸੋ ਅਸੀਂ ਉਹ ਸਮਝੌਤਾ ਕੀਤਾ ਤੇ ਜਿੱਥੇ ਵੀ ਕਿਤੇ ਸਾਨੂੰ ਪਤਾ ਲੱਗਦਾ ਇਲੀਗਲ ਮਾਈਨਿੰਗ ਦਾ, ਤੁਰੰਤ ਕਾਰਵਾਈ ਹੁੰਦੀ ਹੈ। ਕਈ ਕੇਸ ਵੀ ਸਾਨੇ ਰਜਿਸਟਰ ਕੀਤੇ ਨੇ ਤੇ ਭਾਰੀ ਅਸੀਂ ਜੁਰਮਾਨੇ ਵੀ ਵਸੂਲੇ ਨੇ।
ਪਿੱਛੇ ਜੀ ਸਾਡੇ ਪਟਿਆਲਾ ਦੇ ਜਿਹੜੇ ਐਮਪੀ ਆ ਡਾਕਟਰ ਧਰਮਵੀਰ ਗਾਂਧੀ, ਤੁਹਾਡੀ ਪਾਰਟੀ 'ਚ ਰਹੇ ਆ ਪਹਿਲਾਂ, ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਡੇਰਾਬੱਸੀ ਦੇ ਵਿੱਚ ਬਹੁਤ ਵੱਡਾ ਮੁੱਦਾ ਉਠਾਇਆ ਸੀ ਵੀ ਡੇਰਾਬੱਸੀ ਇਲਾਕੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਇਲੀਗਲ ਮਾਈਨਿੰਗ ਹੋ ਰਹੀ ਹੈ, ਆਫੀਸਰ ਵਿੱਚ ਇਨਵੋਲਵ ਹੈ।
ਦੇਖੋ, ਮੈਂ ਇਸ ਗੱਲ ਦਾ ਜਵਾਬ ਵਿਧਾਨ ਸਭਾ 'ਚ ਦਿੱਤਾ ਸੀ। ਮੀਅਰ।